ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੰਜਗਰਾਈਂ ਕਲਾਂ ਵਿਖੇ ਸਰਕਾਰੀ ਹਸਪਤਾਲ ਦੇ ਵਿੱਚ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਤੇ ਸਰਬਦੀਪ ਰਮਾਣਾ ਤੇ ਉਹਨਾਂ ਨੇ ਜੋ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਰੀਦਕੋਟ ਸਿਵਲ ਹਸਪਤਾਲ ਤੋਂ ਜੋ ਟੀਮ ਆਈ ਹੈ, ਮੈਡਮ ਸੁਰੁਚੀ ਜੀ ਤੇ ਸਾਡੇ ਸਮੂਹ ਜੋ ਉੱਥੋਂ ਦਾ ਸਟਾਫ ਆ, ਮੈਡਮ ਸਰੂਪ ਕੌਰ, ਡਾਕਟਰ ਜਸਕਰਨ ਤੇ ਸਮੂਹ ਸਟਾਫ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਇੱਕ ਛੋਟਾ ਜਿਹਾ ਕੈਂਪ ਸੀ ਤੇ ਵਿਸ਼ਾਲ ਖੂਨਦਾਨ ਬਣ ਕੈਂਪ ਬਣ ਚੁੱਕਿਆ ਹੈ। ਸੋ ਅਸੀਂ ਸਾਰੇ ਸਮੂਹ ਨਗਰ ਨਿਵਾਸੀ ਤੇ ਜੋ ਵੀ ਖੂਨਦਾਨੀ ਵੀਰਾਂ ਨੇ ਖੂਨਦਾਨ ਕੀਤਾ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਖੂਨਦਾਨ ਜੀਵਨ ਦਾਨ ਹੈ, ਸਾਨੂੰ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ ਹੈ।